ਜ਼ਮਾਨਾ ਕਿਹੜਾ ਪੁੱਛ ਕੇ ਬਦਲਦਾ ਹੈ? ਸਤਿ ਸ਼੍ਰੀ ਅਕਾਲ, ਮੈਂ ਹਾਂ ਨਿਤਿਕਾ, ਲੈ ਕੇ ਹਾਜ਼ਰ ਹਾਂ Short Story. ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਪੰਜਾਬ ਦੇ ਬਹੁਤੇ ਪਿੰਡਾਂ 'ਚ ਬਿਜਲੀ ਨਹੀਂ ਸੀ ਹੁੰਦੀ। ਲੋਕ ਘਰਾਂ 'ਚ ਮਿੱਟੀ ਦੇ ਤੇਲ, ਸਰ੍ਹੋਂ ਦੇ ਤੇਲ ਦੇ ਦੀਵੇ ਬਾਲਿਆ ਕਰਦੇ ਸੀ। ਦੀਵੇ ਦੀ ਲੋ ਨੂੰ ਜਾਂ ਕਹਿ ਲਓ ਦੀਵੇ ਨੂੰ ਜਰਾ ਉੱਚਾ ਰੱਖਣ ਲਈ ਦੀਵਟ ਹੁੰਦੀ ਸੀ। ਦੀਵੇ ਦੀ ਲੋ ਇੰਨੀ ਕੁ ਮੱਧਮ ਹੁੰਦੀ, ਰੋਟੀ ਖਾਣ ਵਾਲੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਕੌਲੀ 'ਚ ਦਾਲ ਹੈ ਕਿ ਕੋਈ ਸਬਜ਼ੀ। ਉੱਨੀ ਸੌ ਸੱਤਰ ਦੇ ਗਰਮੀਆਂ ਦੇ ਮਹੀਨਿਆਂ ਦੀ ਗੱਲ ਹੈ। ਸਰਕਾਰ ਦੇ ਇੱਕ ਦਿਨ ਕੁਝ ਨੁਮਾਇੰਦੇ ਆਉਂਦੇ ਨੇ ਇਹ ਸਰਵੇ ਕਰਨ ਵਾਸਤੇ ਵੀ ਪਿੰਡ ਦੇ ਕਿੰਨੇ ਕੁ ਘਰ ਜਿਹੜੇ ਨੇ ਬਿਜਲੀ ਕਨੈਕਸ਼ਨ ਲੈਣ ਦੇ ਚਾਹਵਾਨ ਨੇ। ਉਹਨਾਂ ਅਧਿਕਾਰੀਆਂ ਨੇ ਪਿੰਡ ਦੇ ਸਰਪੰਚ ਨੂੰ ਕੁਝ ਫਾਰਮ ਦਿੱਤੇ, ਕਿਹਾ ਵੀ ਜੇਕਰ ਪਿੰਡ ਦੇ ਵੀਹ ਕੁ ਘਰ ਜਿਹੜੇ ਨੇ ਫਾਰਮ ਭਰ ਕੇ ਸਰਪੰਚ ਦੀ ਮੋਹਰ ਲਗਵਾ ਕੇ ਬਿਜਲੀ ਮਹਿਕਮੇ ਨੂੰ ਭੇਜ ਦੇਣਗੇ ਤਾਂ ਸਰਕਾਰ ਪਿੰਡ ਨੂੰ ਬਿਜਲੀ ਕਨੈਕਸ਼ਨ ਦੀ ਮਨਜ਼ੂਰੀ ਦੇ ਸਕਦੀ ਹੈ। ਸੋ ਗੱਲਾਂ ਬੜੀਆਂ ਸੋਹਣੀਆਂ ਇਹਦੇ ਵਿੱਚ ਹੁੰਦੀਆਂ ਨੇ, ਮੇਰਾ ਹਾਸਾ ਨਿਕਲ ਰਿਹਾ ਪਹਿਲਾਂ ਹੀ। ਸਰਪੰਚ ਦੇ ਸਰਪੰਚ ਨੇ ਪਿੰਡ ਦੇ ਕੁਝ ਨੌਜਵਾਨ ਮੁੰਡਿਆਂ ਦੇ ਘਰ ਘਰ ਜਾ ਕੇ ਫਿਰ ਫਾਰਮ ਭਰਾਉਣ ਦੀ ਡਿਊਟੀ ਲਾਈ। ਦੂਜੇ ਦਿਨ ਅਸੀਂ ਫਾਰਮ ਲੈ ਕੇ ਕਹਿੰਦੇ ਸਭ ਤੋਂ ਪਹਿਲਾਂ ਚਾਚੀ ਬਚਨ ਕੌਰ ਦੇ ਘਰ ਗਏ। ਸਾਡੀ ਗੱਲ ਸੁਣ ਕੇ ਚਾਚੀ ਬੋਲੀ, ਨਾ ਬਈ, ਸਾਡੇ ਸਿਆਣੇ ਜੱਦੀ ਪੁਸ਼ਤੀ ਦੀਵੇ ਬਾਲਦੇ ਆਏ ਐ। ਕਿਆ ਉਹ ਪਾਗਲ ਤੇ ਦੀਵੇ ਬਾਲਣਾ ਸੰਝਾਂ ਨੂੰ ਸ਼ੁਭ ਸ਼ਗਨ ਹੁੰਦਾ ਹੈ, ਮਤਲਬ ਕਿ ਸ਼ਾਮ ਨੂੰ ਦੀਵੇ ਬਾਲਣਾ ਉਹਦੇ ਮੁਤਾਬਕ ਬੜੀ ਵਧੀਆ ਗੱਲ ਹੁੰਦੀ ਸੀਗੀ। ਸੋ ਨਾਲੇ ਜਦ ਕਹਿੰਦੇ ਦੇਸੀ ਘਿਓ ਦੀ ਜੋਤ ਲਾ ਕੇ ਦੇਵੀ ਮਾਂ ਦੀ ਮੂਰਤੀ ਅੱਗੇ ਧਰੀ ਦੀ ਹੈ ਤਾਂ ਘਰ ਦੇ ਵਿੱਚ ਬਰਕਤਾਂ ਪੈਂਦੀਆਂ ਨੇ। ਕਹਿੰਦੀ ਲੈ ਸੁਣ ਲਓ ਭੱਦਰ ਕਾਰੇ ਦੀ ਬਿਜਲੀ ਦੇ। ਲੁਧਿਆਣੇ ਮੇਰੀ ਭੈਣ ਘਰ ਲੱਗੀ ਤੀ ਬਿਜਲੀ ਕਾਫੀ ਚਿਰ ਪਹਿਲਾਂ। ਇੱਕ ਦਿਨ ਮੇਰਾ ਜੀਜਾ ਲਾਟੂ ਲਾਣ ਚੜਿਆ ਮੇਜ਼ ਤੇ, ਇਹੋ ਜਿਹਾ ਕਰੰਟ ਮਾਰਿਆ, ਪਟਕਾ ਕੇ ਮਾਰਿਆ ਵਿਚਾਰਾ ਧਰਤੀ ਤੇ। ਹੁਣ ਤੱਕ ਸੱਟਾਂ ਰਗੜਦੀਆਂ, ਹੁਣ ਵੀ ਸੇਕ ਦਿੰਦਾ ਇੱਟਾਂ ਰੋੜੇ ਦਾ ਪੁੜਿਆਂ ਨੂੰ। ਫੇਰ ਲੱਗੀ ਇੱਕ ਦਿਨ ਮੇਰੀ ਭੈਣ ਕੱਪੜੇ ਸੁੱਕਣੇ ਪਾਉਣ, ਪਤਾ ਨਹੀਂ ਕਿੱਥੋਂ ਟੁੱਟ ਪੈਣਾ ਕਰੰਟ ਆਇਆ, ਨਾਲ ਹੀ ਲਟਕ ਗਈ ਤੋਰੀ ਵਾਂਗੂ। ਸੋ ਉੱਥੇ ਖੜੀ ਰਾਟਾਂ ਪਾਈ ਜਾਵੇ, ਨਾ ਪੁੱਤ ਅਸੀਂ ਜੋੜੇ ਹੱਥ, ਇਹ ਨਿਖਸਮੀ ਬਿਜਲੀ ਨਾਲੋਂ ਆਪਾਂ ਐਂ ਚੰਗੇ ਹਾਂ, ਅਸੀਂ ਨਹੀਂ ਆਉਣਾ ਹੀ ਮੌਤ ਮਾਰਨਾ। ਭਾਈ ਚਾਚੀ ਬਚਨੋਂ ਨੇ ਆਹ ਗੱਲ ਕਹਿਤੀ। ਫਿਰ ਸੁੱਚੇ ਨੰਬਰਦਾਰ ਦੇ ਘਰ ਦੀ ਵਾਰੀ ਆਉਂਦੀ ਹੈ। ਖੋਜ ਮੁਤਾਬਕ ਉਹਨੇ ਵੀ ਆਪਣੀ ਬੜੀ ਸੋਹਣੀ ਕਹਾਣੀ ਕਥਾ ਸੁਣਾਈ ਜਿੰਨੀ ਕੁ ਉਹਨੂੰ ਸਮਝ ਸੀਗੀ। ਕਹਿੰਦਾ ਗ੍ਰੰਥਾਂ 'ਚ ਲਿਖਿਆ ਹੈ ਬਈ ਜਦ ਕ੍ਰਿਸ਼ਨ ਭਗਵਾਨ ਦੇ ਮਾਮੇ ਕੰਸ ਨੇ ਆਪਣੀ ਜੰਮਦੀ ਮਾਸੂਮ ਭਾਣਜੀ ਨੂੰ ਪਟਕਾ ਕੇ ਮਾਰਿਆ ਧਰਤੀ ਤੇ, ਉਹ ਅਸਮਾਨੀ ਚੜ੍ਹ ਕੇ ਬਿਜਲੀ ਬਣ ਕੇ ਕੜਕੀ। ਉਹਨੇ ਕੰਸ ਨੂੰ ਸ਼ਰਾਪ ਦਿੱਤਾ, ਐ ਪਾਪੀ ਬੰਦਿਆ, ਜਿੱਦਾਂ ਤੂੰ ਮੈਨੂੰ ਮਾਰਿਆ ਉਦਾਂ ਹੀ ਮੇਰਾ ਭਰਾ ਕ੍ਰਿਸ਼ਨ ਰੂਪ ਧਾਰ ਕੇ ਕਿਸੇ ਦਿਨ ਤੈਨੂੰ ਵਾਲਾਂ ਤੋਂ ਫੜ ਕੇ ਘੜੀਸੂ। ਫੇਰ ਇਸ ਤਰ੍ਹਾਂ ਹੀ ਹੋਇਆ, ਕੰਸ ਬੁਰੀ ਮੌਤ ਮਰਿਆ। ਇਹ ਬਿਜਲੀ ਉਸੇ ਕੰਸ ਦੀ ਭਾਣਜੀ ਹੈ ਜਿਹਨੂੰ ਗੌਰਮੈਂਟ ਹੁਣ ਪਿੰਡਾਂ ਪਿੰਡਾਂ 'ਚ ਵੰਡਦੀ ਫਿਰਦੀ ਹੈ। ਉਹ ਜਿਹਨੇ ਕੰਸ ਨੂੰ ਨਹੀਂ ਬਖਸ਼ਿਆ ਭਲਾ ਤੁਹਾਨੂੰ ਬਖਸ਼ ਦੂ? ਕਹਿੰਦੇ ਬੜੇ ਲੋਕਾਂ ਨੂੰ ਨਹੀਂ ਪਤਾ ਇਸ ਕਥਾ ਦਾ, ਮੈਂ ਤਾਂ ਗ੍ਰੰਥ ਪੜ੍ਹਦਾ ਰਹਿਣਾ, ਸੋ ਭਾਈ ਸਾਡੀ ਤਾਂ ਤੌਬਾ। ਸੋ ਦੋਹਾਂ ਘਰਾਂ ਤੋਂ ਨਿਰਾਸ਼ ਹੋ ਕੇ ਫਿਰ ਮੁੰਡੇ ਪਹੁੰਚਦੇ ਨੇ ਸੂਬੇਦਾਰ ਸਰਦੂਲ ਸਿੰਘ ਦੇ ਘਰ। ਸਰਦੂਲ ਸਿੰਘ ਵੀ ਕੁਝ ਸਮਾਂ ਪਹਿਲਾਂ ਫੌਜ ਤੋਂ ਰਿਟਾਇਰ ਹੋ ਕੇ ਆਇਆ ਸੀ। ਉਹਦੇ ਦੋ ਮੰਜ਼ਿਲਾ ਕੋਠੀ ਪਿੰਡ 'ਚ ਬੜੀ ਵੱਖਰੀ ਦਿਸਦੀ, ਕਿਉਂਕਿ ਵਧੀਆ ਪੈਸੇ ਧੇਲੇ ਵਾਲਾ ਬੰਦਾ ਸੀ ਬਈ। ਕੋਠੀ ਦਾ ਬਹੁਤ ਜ਼ਿਆਦਾ ਭਾਰਾ ਗੇਟ ਸੀ, ਬੜੀ ਸੋਹਣੀ ਕੋਠੀ ਬਣਾਈ ਹੋਈ ਸੀ। ਤੇ ਗੇਟ ਖੋਲ੍ਹ ਕੇ ਬੰਦੇ ਅੰਦਰ ਜਾਂਦੇ ਨੇ ਤੇ ਫੌਜੀ ਸਾਹਿਬ ਨੂੰ ਆਵਾਜ਼ ਮਾਰੀ, ਸਤਿ ਸ਼੍ਰੀ ਅਕਾਲ ਕਹਿ ਕੇ ਫਾਰਮ ਉਹਦੇ ਹੱਥ 'ਚ ਫੜਾਇਆ। ਮੋਟੇ ਸ਼ੀਸ਼ਿਆਂ ਵਾਲੀ ਐਨਕ ਨੂੰ ਨੱਕ ਤੇ ਟਿਕਾ ਕੇ ਫਾਰਮ ਪੜ੍ਹਦਿਆਂ ਹੋਇਆ ਫੌਜੀ ਫੁੱਟ ਪਿਆ।
What nonsense, foolish, conspiracy. ਸਾਨੂੰ ਸਮਝ ਨਹੀਂ ਲੱਗੀ। ਬੰਦੇ ਕਹਿੰਦੇ ਕਿ ਵੀ ਫੁਲਿਸ਼ ਅਸੀਂ ਆ ਕਿ ਸਰਪੰਚ? ਫੌਜੀ ਨੇ ਸਾਨੂੰ ਸਮਝਾਇਆ, "देखो जेंटलमैन, मैं सब समझता हूँ। हम कोई ऐरा गैरा नत्थू खैरा नहीं। हमने दुनिया देख रखी है। मैं इस इलाके का फर्स्ट कमीशन्ड ऑफिसर था। हमारे बड़े लोगों से उठना बैठना रहा है। टै नहीं मन्नी हमने किसी लुंडी लाट की। ये साजिश है, प्योर साजिश। सरकार बाहरले मुल्कों से बिजली खरीद के इंडिया की तेल कंपनियों को बर्बाद करना चाहती थी। हम अपने घर में बिजली लाकर देश के साथ गद्दारी नहीं कर सकता। हमारे को तो बिजली की कतई जरूरत नहीं।" ਉਹਨੇ ਬੜੀ ਟੁੱਟੀ ਭੱਜੀ ਜਿਹੀ ਵਿੱਚੇ ਪੰਜਾਬੀ ਵਿੱਚੇ ਅੰਗਰੇਜ਼ੀ ਬੋਲੀ। ਕਹਿੰਦੇ, "राज की बात बताऊं?" ਉਹਨੇ ਖੱਚਰੀ ਜਿਹੀ ਹਾਸੀ ਹੱਸਦਿਆਂ ਹੌਲੀ ਜਿਹੀ ਆਵਾਜ਼ 'ਚ ਦੱਸਿਆ ਕਿ "दीवे की मद्धम रोशनी में शाम के वक्त नीम गुलाबी होने का मज़ा ही कुछ और है।" ਤੇ ਹੱਸ ਕੇ ਤਾੜੀ ਮਾਰਦਿਆਂ ਉਹਨੇ ਖਾਲੀ ਫਾਰਮ ਬੱਚਿਆਂ ਦੇ ਹੱਥ ਫੜਾ ਦਿੱਤੇ। ਕੁਝ ਦਿਨ ਬਾਅਦ ਪਿੰਡ ਦੇ ਸਰਪੰਚ ਨੇ ਪੰਚਾਇਤ ਇਕੱਠੀ ਕਰਕੇ ਲੋਕਾਂ ਨੂੰ ਬਿਜਲੀ ਦੇ ਫਾਇਦਿਆਂ ਬਾਰੇ ਸਮਝਾਇਆ, ਤਾਂ ਪਿੰਡ ਨੇ ਫਾਰਮ ਭਰੇ ਤੇ ਸਾਰੇ ਪਿੰਡ 'ਚ ਬਿਜਲੀ ਲੱਗੀ। ਹੁਣ ਜੇ ਅੱਧੇ ਘੰਟੇ ਲਈ ਬਿਜਲੀ ਚਲੀ ਜਾਵੇ, ਸਾਰਾ ਪਿੰਡ ਇਕੱਠਾ ਹੋ ਕੇ ਬਿਜਲੀ ਦਫ਼ਤਰ ਘੇਰਨ ਪੁੱਜ ਜਾਂਦਾ। ਕਹਿੰਦੇ ਜ਼ਮਾਨਾ ਕਿਹੜਾ ਪੁੱਛ ਕੇ ਬਦਲਦਾ ਕਿਸੇ ਕੋਲੋਂ।